ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਆਫ ਵਾਈਟ ਰੰਗ ਦੀ ਕੋਟੀ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਸ ਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ। ਆ ਦੇਖੋ ਜੀ, ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ ਹੈ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਸ ਡਿਜ਼ਾਈਨ ਨੂੰ ਬਣਾਉਣਾ ਬਹੁਤ ਆਸਾਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ, ਸਕੀਵੀ ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ ਹੈ। ਹਾਂਜੀ, ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਬਾਰਡਰ ਬਣਾਉਣ ਤੋਂ ਬਾਅਦ ਆਪਾਂ ਸਿੱਧੀ ਸਿਲਾਈ ਤੋਂ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ, ਧਾਗਾ ਪਿੱਛੇ ਰੱਖ ਕੇ। ਬਾਰਡਰ ਬਣਾਉਣ ਤੋਂ ਬਾਅਦ ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਉਣਾਂਗੇ। ਹਾਂਜੀ, ਤੇ ਪੁੱਠੀ ਸਿਲਾਈ ਤੋਂ ਆਪਾਂ ਉਲਟੀ ਸਾਈਡ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ, ਧਾਗਾ ਅੱਗੇ ਰੱਖ ਕੇ। ਹਾਂਜੀ, ਇਸ ਤੋਂ ਅੱਗੇ ਆਪਾਂ ਫਿਰ ਇੱਕ ਵਾਰ ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ, ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਉਣ ਕੇ ਕੰਪਲੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਇੱਕ ਵਾਰ ਫਿਰ ਆਪਾਂ ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਉਣਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖਿਓ ਤਾਂ ਤੁਹਾਨੂੰ ਸਮਝ ਆਏਗੀ ਕਿ ਕਿੰਨੀ ਕਿੰਨੀ ਸਪੇਸ ਤੇ ਆਪਾਂ ਇਹ ਡਿਜ਼ਾਈਨ ਬਣਾਉਣੇ ਨੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਆਪਾਂ ਉਲਟਾ ਉਲਟਾ ਉਣਾਂਗੇ। ਇਹ ਆਪਣੀ ਪੰਜਵੀਂ ਸਿਲਾਈ ਹੈ ਤੇ ਇਹਦੇ ਵਿੱਚ ਆਪਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਉਣਨਾ ਸਿੱਧੀ ਸਿਲਾਈ ਤੋਂ।
ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਤੋਂ ਆਪਾਂ ਉਲਟਾ ਉਲਟਾ ਉਣਾਂਗੇ। ਇੱਥੇ ਆਪਾਂ ਉਲਟੀ ਸਾਈਡ ਤੋਂ ਵੀ ਉਲਟਾ ਉਲਟਾ ਹੀ ਉਣਾਂਗੇ, ਧਾਗਾ ਅੱਗੇ ਰੱਖ ਕੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਇੱਕ ਵਾਰ ਫਿਰ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਉਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ ਸਿੱਧੀ ਸਾਈਡ ਤੋਂ। ਹਾਂਜੀ, ਤੇ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਉਣਾਂਗੇ ਧਾਗਾ ਅੱਗੇ ਰੱਖ ਕੇ। ਸਿੱਧੀ ਸਿਲਾਈ ਤੋਂ ਵੀ ਆਪਾਂ ਦੋ ਵਾਰ ਉਲਟਾ ਉਲਟਾ ਉਣਿਆ ਤੇ ਪੁੱਠੀ ਸਿਲਾਈ ਤੋਂ ਵੀ ਉਲਟਾ ਉਲਟਾ ਉਣਾਂਗੇ। ਹਾਂਜੀ, ਇਸ ਤੋਂ ਅੱਗੇ ਆਪਾਂ ਫਿਰ ਸਿੱਧੀ ਸਿਲਾਈ ਤੋਂ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣਾਂਗੇ। ਧਾਗਾ ਪਿੱਛੇ ਰੱਖਾਂਗੇ ਸਿੱਧੀ ਸਿਲਾਈ ਤੋਂ, ਫਿਰ ਸਿੱਧਾ ਸਿੱਧਾ ਉਣਾਂਗੇ। ਆਹ ਦੇਖੋ ਜੀ, ਤੇ ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਉਣਾਂਗੇ। ਹਾਂਜੀ, ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਤੇ ਇੱਥੇ ਆਪਣੇ ਸਾਫ਼ ਜਿਹੜੇ ਆ ਤਿੰਨ ਵਾਰ ਆ ਜਾਣਗੇ। ਪਹਿਲਾਂ ਉਲਟੀ ਸਾਈਡ ਤੋਂ ਆਪਾਂ ਬਣਾਇਆ ਸੀ, ਫਿਰ ਸਿੱਧੀ ਤੋਂ, ਫਿਰ ਉਲਟੀ ਸਾਈਡ ਤੋਂ, ਤਿੰਨ ਸਿਲਾਈਆਂ। ਤੇ ਇੱਥੇ ਵੈਸੇ ਆਪਾਂ ਸਾਫ਼ ਜਿਹੜਾ ਆਪਾਂ ਬਣਾਇਆ ਹੋਇਆ ਉਹ ਚਾਰ ਚਾਰ ਸਿਲਾਈਆਂ ਆ ਰਹੀਆਂ ਨੇ, ਤੇ ਪਰ ਇਸ ਤੋਂ ਉੱਪਰ ਆਪਣੀਆਂ ਇਹ ਤਿੰਨ ਸਿਲਾਈਆਂ ਆਉਣਗੀਆਂ, ਕਿਉਂਕਿ ਇਸ ਤੋਂ ਉੱਪਰ ਸਿੱਧੀ ਸਿਲਾਈ ਤੋਂ ਫਿਰ ਆਪਾਂ ਡਿਜ਼ਾਈਨ ਬਣਾਉਣਾ ਹੈ। ਇਸ ਡਿਜ਼ਾਈਨ ਦੇ ਵਿੱਚ ਜੇਕਰ ਚਾਰ ਸਿਲਾਈਆਂ ਆ ਰਹੀਆਂ ਨੇ ਤਾਂ ਸਹੀ ਹੈ, ਜੇਕਰ ਤਿੰਨ ਆ ਰਹੀਆਂ ਨੇ ਤਾਂ ਵੀ ਡਿਜ਼ਾਈਨ ਦਾ ਕੋਈ ਜ਼ਿਆਦਾ ਫਰਕ ਨਹੀਂ ਪਊਗਾ। ਹਾਂਜੀ, ਸਿੱਧੀ ਸਿਲਾਈ ਤੋਂ ਆਪਾਂ ਹੁਣ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਦੋ ਕੁੰਡਿਆਂ ਦੇ ਵਿਚਾਲੇ ਤੋਂ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਤੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆ ਦੇਖੋ ਜੀ, ਸੇਮ ਉਸੇ ਤਰ੍ਹਾਂ ਹੀ ਫਿਰ ਦੋ ਕੁੰਡਿਆਂ ਦੇ ਵਿਚਾਲੇ ਇਸ ਤਰ੍ਹਾਂ ਸਿਲਾਈ ਲੰਘਾ ਕੇ ਇੱਕ ਕੁੰਡਾ ਬਣਾਵਾਂਗੇ ਤੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਆਹ ਦੇਖੋ ਜੀ, ਇਹ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਵਾਂਗੇ। ਦੋ ਕੁੰਡਿਆਂ ਤੋਂ ਵਿਚਾਲੇ ਸਿਲਾਈ ਲੰਘਾ ਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ।
ਸੇਮ ਇਸੇ ਤਰ੍ਹਾਂ ਹੀ ਵਾਰ-ਵਾਰ ਰਿਪੀਟ ਕਰਾਂਗੇ। ਲਾਸਟ ਵਾਲੇ ਦੋ ਕੁੰਡੇ ਸਿੱਧੇ ਬਣਾਵਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਉਲਟੀ ਸਾਈਡ ਤੋਂ, ਤੇ ਇੱਥੇ ਆਪਾਂ ਫਿਰ ਸੇਮ ਦੋ ਕੁੰਡੇ ਉਲਟੇ ਬਣਾ ਕੇ ਧਾਗਾ ਪਿੱਛੇ ਕਰਾਂਗੇ। ਤੇ ਆਹ ਵਾਲੇ ਦੇਖੋ ਜੀ, ਦੋ ਕੁੰਡਿਆਂ ਦੇ ਨਾਲ ਆਪਾਂ ਸਿਲਾਈ ਲੰਘਾ ਕੇ ਇੱਕ ਕੁੰਡਾ ਬਣਾਵਾਂਗੇ ਤੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਆਹ ਦੇਖੋ ਜੀ, ਇੱਥੇ ਆਪਾਂ ਦੋ ਦੋ ਕੁੰਡਿਆਂ ਦੇ ਵਿੱਚ ਸਿਲਾਈ ਲੰਘਾ ਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆਹ ਦੇਖੋ ਜੀ, ਦੋ ਦੋ ਕੁੰਡਿਆਂ ਦੇ ਵਿਚਾਲੇ ਸਿਲਾਈ ਲੰਘਾ ਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਸੇਮ ਇਸੇ ਤਰ੍ਹਾਂ ਹੀ ਪੁੱਠੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸੇਮ ਇਸੇ ਤਰ੍ਹਾਂ ਹੀ ਬਣਾਵਾਂਗੇ। ਆ ਦੇਖੋ ਜੀ, ਲਾਸਟ ਵਾਲਾ ਕੁੰਡਾ ਉਲਟਾ। ਹਾਂਜੀ, ਹੁਣ ਆਪਾਂ ਸਿੱਧੀ ਸਿਲਾਈ ਤੋਂ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣਾਂਗੇ। ਹਾਂਜੀ, ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ ਤੇ ਫਿਰ ਇੱਕ ਵਾਰ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਉਣਾਂਗੇ ਤੇ ਫਿਰ ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ। ਇਹ ਆਪਾਂ ਚਾਰ ਸਾਫ਼ ਸਿਲਾਈਆਂ ਚੜਾਵਾਂਗੇ ਵਿੱਚ। ਹਾਂਜੀ, ਤੇ ਇੱਥੇ ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਉਣਾਂਗੇ। ਹਾਂਜੀ, ਇੱਥੇ ਆਪਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਉਣਾਂਗੇ। ਚਾਰ ਸਿਲਾਈਆਂ ਆਪਾਂ ਸਾਫ਼ ਚੜਾਈਆਂ ਨੇ, ਇਸ ਤੋਂ ਅੱਗੇ ਆਪਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਉਣਾਂਗੇ। ਆ ਦੇਖੋ ਜੀ, ਸਿੱਧੀ ਸਿਲਾਈ ਤੋਂ ਉਲਟਾ ਉਲਟਾ ਉਣਾਂਗੇ ਤੇ ਪੁੱਠੀ ਸਿਲਾਈ ਤੋਂ ਵੀ ਉਲਟਾ ਉਲਟਾ ਉਣਾਂਗੇ ਤੇ ਇੱਕ ਵਾਰ ਫਿਰ ਸਿੱਧੀ ਸਿਲਾਈ ਤੋਂ ਉਲਟਾ ਉਲਟਾ ਉਣਾਂਗੇ ਤੇ ਪੁੱਠੀ ਸਿਲਾਈ ਤੋਂ ਵੀ ਉਲਟਾ ਉਲਟਾ ਉਣਾਂਗੇ। ਹਾਂਜੀ, ਆ ਦੇਖੋ ਜੀ, ਹੁਣ ਆਪਾਂ ਫਿਰ ਚਾਰ ਸਿਲਾਈਆਂ ਸਾਫ਼ ਚੜਾਵਾਂਗੇ, ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ। ਹਾਂਜੀ, ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ ਤੇ ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਉਣਾਂਗੇ। ਇੱਕ ਵਾਰ ਫਿਰ ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ।
ਹਾਂਜੀ, ਇਸ ਤੋਂ ਅੱਗੇ ਫਿਰ ਆਪਾਂ ਇੱਕ ਹੋਰ ਡਿਜ਼ਾਈਨ ਪਾਵਾਂਗੇ ਇਸ ਤੋਂ ਅੱਗੇ। ਆ ਦੇਖੋ ਜੀ, ਇੱਕ ਵਾਰ ਆਪਾਂ ਇਹ ਡਿਜ਼ਾਈਨ ਪਾਇਆ ਸੀ ਤੇ ਇਸ ਤੋਂ ਅੱਗੇ ਹੁਣ ਆਪਾਂ ਆਹ ਵਾਲਾ ਡਿਜ਼ਾਈਨ ਪਾਵਾਂਗੇ। ਆ ਦੇਖੋ ਜੀ, ਇਹ ਆਪਾਂ ਪੁੱਠੀ ਸਿਲਾਈ ਤੋਂ ਸਿੱਧਾ ਸਿੱਧਾ ਉਣਾਂਗੇ। ਇੱਕ ਕੁੰਡਾ ਉਤਾਰ ਕੇ ਧਾਗਾ ਪਿੱਛੇ ਕਰਾਂਗੇ। ਪੁੱਠੀ ਸਿਲਾਈ ਤੋਂ ਉਲਟੀ ਸਾਈਡ ਤੋਂ ਆਪਾਂ ਧਾਗਾ ਪਿੱਛੇ ਰੱਖ ਕੇ ਉਣਾਂਗੇ। ਇੱਥੇ ਆਪਾਂ ਸਿੱਧੀ ਸਿਲਾਈ ਤੋਂ ਫਿਰ ਆਪਾਂ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣਾਂਗੇ। ਹਾਂਜੀ, ਹੁਣ ਧਿਆਨ ਨਾਲ ਦੇਖਿਓ। ਆ ਦੇਖੋ ਜੀ, ਆਹ ਵਾਲੀ ਸਿਲਾਈ ਤੇ ਆਪਾਂ ਪੁੱਠੀ ਸਿਲਾਈ ਤੋਂ ਵਲ ਪਾਵਾਂਗੇ। ਇੱਕ ਇੱਕ ਕੁੰਡੇ ਤੇ ਦੋ ਦੋ ਵਲ ਪਾਵਾਂਗੇ ਇਸ ਤਰ੍ਹਾਂ। ਸਾਰੀ ਸਿਲਾਈ ਤੇ ਦੋ ਦੋ ਵਲ ਪਾਵਾਂਗੇ। ਆਹ ਦੇਖੋ ਜੀ, ਸਿੱਧੀ ਸਿਲਾਈ ਤੋਂ ਆਪਾਂ ਧਾਗਾ ਅੱਗੇ ਰੱਖ ਕੇ ਤਿੰਨ ਤਿੰਨ ਕੁੰਡੇ ਖੋਲ੍ਹ ਲਵਾਂਗੇ ਇਸ ਤਰ੍ਹਾਂ ਤੇ ਤਿੰਨ ਕੁੰਡਿਆਂ ਤੋਂ ਫਿਰ ਤਿੰਨ ਕੁੰਡੇ ਬਣਾਵਾਂਗੇ। ਵਲ ਖੋਲ੍ਹ ਕੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਇਸ ਤੋਂ ਅੱਗੇ ਫਿਰ ਆਪਾਂ ਤਿੰਨ ਕੁੰਡੇ ਖੋਲ੍ਹ ਲਵਾਂਗੇ, ਵਲ ਖੋਲ੍ਹ ਕੇ ਫਿਰ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਇਸ ਤੋਂ ਅੱਗੇ ਫਿਰ ਤਿੰਨ ਕੁੰਡੇ ਖੋਲ੍ਹ ਲਵਾਂਗੇ ਇਸ ਤਰ੍ਹਾਂ, ਵਲ ਖੋਲ੍ਹ ਕੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ।
ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਸਾਰੀਆਂ ਇਹ ਸਿਲਾਈਆਂ ਜਿਹੜੀਆਂ ਕੰਪਲੀਟ ਹੋ ਚੁੱਕੀਆਂ ਨੇ। ਇਸ ਤੋਂ ਅੱਗੇ ਆਪਾਂ ਫਿਰ ਰਿਪੀਟ ਕਰਨਾ ਇਸ ਨੂੰ ਵਾਰ-ਵਾਰ ਤੇ ਸਾਫ਼ ਸਿਲਾਈਆਂ ਇਹਦੇ ਵਿੱਚ ਚਾਰ ਚਾਰ ਸਾਫ਼ ਸਿਲਾਈਆਂ ਚੜਾਉਣੀਆਂ ਨੇ। ਤੇ ਹੁਣ ਇੱਥੇ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਆਉਣਾਗੇ। ਆ ਦੇਖੋ ਜੀ, ਇੱਥੇ ਆਪਾਂ ਪੁੱਠੀ ਸਿਲਾਈ ਤੋਂ ਜੇਕਰ ਉਲਟਾ ਉਲਟਾ ਆਉਂਦੇ ਆ, ਜੇਕਰ ਆਪਾਂ ਚਾਰ ਸਿਲਾਈਆਂ ਚੜਾਉਣੀਆਂ ਨੇ ਤਾਂ ਫਿਰ ਆਪਾਂ ਕਿਸ ਤਰ੍ਹਾਂ ਬਣਾਉਣਾ ਇਸ ਤੋਂ ਅੱਗੇ ਮੈਂ ਦੱਸ ਰਹੀ ਹਾਂ। ਜੇਕਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਸਮਝ 'ਚ ਆ ਜਾਊਗਾ, ਕਿਉਂਕਿ ਜੇਕਰ ਪੁੱਠੀ ਸਿਲਾਈ ਤੋਂ ਵੀ ਉਲਟਾ ਉਲਟਾ ਇਸ ਤਰ੍ਹਾਂ ਬਣਾਉਂਦੇ ਆ ਤਾਂ ਫਿਰ ਆਪਣੇ ਕੋਲ ਸਿੱਧੀ ਸਿਲਾਈ ਜੇਕਰ ਆਪਾਂ ਡਿਜ਼ਾਈਨ ਬਣਾਉਣਾ ਤਾਂ ਫਿਰ ਤਿੰਨ ਸਿਲਾਈਆਂ ਹੀ ਸਾਫ਼ ਜਿਹੜੀਆਂ ਨੇ ਉਹ ਚੜ੍ਹਦੀਆਂ ਨੇ। ਤੇ ਇਹ ਆਪਾਂ ਇਸ ਤੋਂ ਅੱਗੇ ਕਿਸ ਤਰ੍ਹਾਂ ਬਣਾਉਣਾ, ਕਿਉਂਕਿ ਆਪਾਂ ਪੁੱਠੀ ਸਿਲਾਈ ਤੋਂ ਪਹਿਲਾਂ ਉਲਟਾ ਉਲਟਾ ਆਉਣਾ ਆ, ਫਿਰ ਸਿੱਧੀ ਸਿਲਾਈ ਤੋਂ ਤੇ ਫਿਰ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਆਉਣਾਗੇ ਤੇ ਇਹ ਤਿੰਨ ਸਿਲਾਈਆਂ ਬਣਨਗੀਆਂ। ਜੇਕਰ ਸਿੱਧੀ ਸਿਲਾਈ ਇਸ ਤੋਂ ਅੱਗੇ ਡਿਜ਼ਾਈਨ ਬਣਾਉਣਾ ਹੋਵੇ ਤਾਂ ਕਿਵੇਂ ਬਣਾਵਾਂਗੇ? ਆ ਦੇਖੋ ਜੀ, ਇੱਥੇ ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਆਉਣਾਗੇ। ਆ ਦੇਖੋ ਜੀ, ਇੱਥੇ ਆਪਾਂ ਚੌਥੀ ਸਿਲਾਈ ਆਪਣੀ ਇਹ ਹੈ, ਸਾਫ਼ ਜਿਹੜੀਆਂ ਸਿਲਾਈਆਂ ਆਪਾਂ ਵਿੱਚ ਚੜਾਉਂਦੇ ਆ, ਇਹ ਆਪਣੀ ਚੌਥੀ ਸਿਲਾਈ ਹੈ। ਤੇ ਇਸ ਤੋਂ ਅੱਗੇ ਆਪਾਂ ਫਿਰ ਪੁੱਠੀ ਸਿਲਾਈ ਆ ਜਾਂਗੇ ਉਲਟੀ ਸਾਈਡ ਤੋਂ। ਤੇ ਡਿਜ਼ਾਈਨ ਜ਼ਿਆਦਾਤਰ ਆਪਣੇ ਜਿਹੜੇ ਨੇ ਉਹ ਸਿੱਧੀ ਸਿਲਾਈ ਤੋਂ ਬਣਦੇ ਨੇ। ਤੇ ਇੱਥੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਸ ਤੋਂ ਅਗਲਾ ਜਿਹੜਾ ਡਿਜ਼ਾਈਨ ਆਪਾਂ ਪਾਉਣਾ ਹੈ, ਜਿਹੜਾ ਆਪਾਂ ਸਿੱਧੀ ਸਿਲਾਈ ਤੋਂ ਵੀ ਉਲਟਾ ਉਲਟਾ ਬਣਾਉਂਦੇ ਆ, ਉਹ ਫਿਰ ਆਪਾਂ ਕਿਵੇਂ ਬਣਾਵਾਂਗੇ। ਆ ਦੇਖੋ ਜੀ, ਇਹ ਫਿਰ ਆਪਾਂ ਇਸ ਤੋਂ ਅੱਗੇ ਆ ਦੇਖੋ ਜੀ, ਜਿਹੜੀਆਂ ਇਹ ਪੁੱਠੀਆਂ ਸਿਲਾਈਆਂ ਨੇ, ਆ ਦੇਖੋ ਜੀ, ਇਸ ਤੋਂ ਅੱਗੇ ਆ ਉਲਟੀਆਂ ਸਿਲਾਈਆਂ ਫਿਰ ਆਪਾਂ ਕਿਵੇਂ ਬਣਾਉਣੀਆਂ ਨੇ। ਆ ਦੇਖੋ, ਇਹ ਪੁੱਠੀਆਂ ਸਿਲਾਈਆਂ ਜਿਹੜੀਆਂ ਨੇ ਇਹ ਵੀ ਚਾਰ ਸਿਲਾਈਆਂ 'ਚ ਬਣ ਜਾਂਦੀਆਂ ਨੇ। ਤੇ ਇੱਥੇ ਆਪਾਂ ਪੁੱਠੀ ਸਿਲਾਈ ਤੋਂ ਫਿਰ ਆਪਾਂ ਧਾਗਾ ਪਿੱਛੇ ਰੱਖ ਕੇ ਇਸ ਤਰ੍ਹਾਂ ਸਿੱਧਾ ਸਿੱਧਾ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਪੁੱਠੀ ਸਿਲਾਈ ਤੋਂ ਫਿਰ ਸਿੱਧਾ ਸਿੱਧਾ ਬਣਾਵਾਂਗੇ ਤੇ ਫਿਰ ਸਿੱਧੀ ਸਿਲਾਈ ਤੋਂ ਵੀ ਸਿੱਧਾ ਸਿੱਧਾ ਬਣਾਵਾਂਗੇ ਤੇ ਪੁੱਠੀ ਸਿਲਾਈ ਤੋਂ ਫਿਰ ਇੱਕ ਵਾਰ ਸਿੱਧਾ ਸਿੱਧਾ ਬਣਾਵਾਂਗੇ। ਹਾਂਜੀ, ਇਸ ਤੋਂ ਅੱਗੇ ਫਿਰ ਆਪਣੀ ਇਹ ਸਿੱਧੀ ਸਿਲਾਈ ਆ ਜੂਗੀ। ਆਹ ਦੇਖੋ ਜੀ, ਸਿੱਧੀ ਸਿਲਾਈ ਤੋਂ ਫਿਰ ਆਪਾਂ ਚਾਰ ਸਿਲਾਈਆਂ ਇਸ ਦੇ ਵਿੱਚ ਸਾਫ਼ ਚੜਾਉਣੀਆਂ ਨੇ। ਇਸ ਤਰ੍ਹਾਂ ਬਣਾਉਣ ਨਾਲ ਵੀ ਆਪਣੀਆਂ ਜਿਹੜੀਆਂ ਚਾਰ ਚਾਰ ਸਿਲਾਈਆਂ ਦੀ ਸਪੇਸ ਜਿਹੜੀ ਉਹ ਰਹੂਗੀ। ਤੇ ਇਹ ਡਿਜ਼ਾਈਨ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ ਤੇ ਇਸੇ ਡਿਜ਼ਾਈਨ ਨੂੰ ਬਣਿਆ ਹੋਇਆ ਇਹ ਡਿਜ਼ਾਈਨ ਇਸ ਤਰ੍ਹਾਂ ਨਜ਼ਰ ਆ ਰਿਹਾ। ਦੇਖੋ ਜੀ, ਬਣਾਉਣਾ ਇਹ ਬਿਲਕੁਲ ਆਸਾਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ।
ਤੇ ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ। ਆ ਦੇਖੋ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।